ਮਰਦ ਦੇ ਬੱਚੇ ਦਾ ਕੰਮ ਹੁੰਦਾ ਮਰਦ ਨਾਲ ਟੱਕਰਾ ਲੈਣਾ। ਉਹਦੀ ਪੁਸ਼ਟੀ ਮੈਂ ਕੀਤੀ ਹੈ, ਮੇਰੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਇਹਨੂੰ ਇਹੋ ਜਿਹੇ ਨੂੰ ਦਫਾ ਕੀਤਾ ਜਾਵੇ ਜਿਨ੍ਹਾਂ ਦੇ ਰੋਜ਼ ਰੌਲਾ ਹੁੰਦਾ। ਮੈਂ ਗਮਦੂਰ ਸਿੰਘ, ਪਿੰਡ ਦੀਪ ਸਿੰਘ ਵਾਲਾ, ਬੀਕੇਯੂ ਖੋਸਾ ਜਥੇਬੰਦੀ ਦਾ ਬਲਾਕ ਪ੍ਰਧਾਨ ਆ ਜੀ। ਅਸੀਂ ਜਦੋਂ ਚੰਦਭਾਨ ਵਾਲਾ ਰੌਲਾ ਸੀਗਾ, ਗਮਦੂਰ ਸਿੰਘ ਦੇ ਪਤਾ ਲੈਣ ਗਏ ਸੀਗੇ, ਗਏ ਅਸੀਂ ਦੋਨਾਂ ਤਰ੍ਹਾਂ ਦਾ ਹੀ ਪਤਾ ਲਿਆ ਸੀ ਵੀ ਯਾਰ ਵੀ ਇੱਥੇ ਰੌਲਾ ਕੀ ਆ। ਉਸ ਦਿਨ ਗਮਦੂਰ ਸਿੰਘ ਦਾ ਕੋਈ ਪਰਿਵਾਰ ਘਰੇ ਹੈ ਨਹੀਂ ਸੀਗਾ ਤੇ ਅਸੀਂ ਵਾਪਸ ਆ ਗਏ। ਦੋ ਦਸ ਜਣੇ ਗਏ ਸੀਗੇ ਦੋ ਗੱਡੀਆਂ ਲੈ ਕੇ ਜੀ। ਅਸੀਂ ਜਦੋਂ ਵਾਪਸ ਆ ਗਏ, ਦੂਜੇ ਤੀਜੇ ਦਿਨ ਸਾਨੂੰ ਪਤਾ ਲੱਗਿਆ ਪੰਜ ਚਾਰ ਦਿਨ ਬਾਅਦ ਵੀ ਗਮਦੂਰ ਸਿੰਘ ਦਾ ਪਰਿਵਾਰ ਆ ਜਿਹੜਾ ਵੀ ਉਹ ਘਰੇ ਆ, ਵੀ ਇਹ ਪਤਾ ਲੈਣਾ ਚਾਹੀਦਾ ਆਪਾਂ ਨੂੰ, ਜਾਣਾ ਚਾਹੀਦਾ ਵੀ ਇਸ ਤਰ੍ਹਾਂ ਦੀ ਜਿਹੜੀ ਗੁੰਡਾਗਰਦੀ ਫੈਲਾ ਰਹੇ ਲੋਕ, ਵੀ ਉਹਦੇ ਸਬੰਧ ਵਿੱਚ ਆਪਾਂ ਨੂੰ ਜ਼ਰੂਰ ਬਣਨਾ ਚਾਹੀਦਾ, ਇਹਨਾਂ ਨਾਲ ਰੁਕਣਾ ਚਾਹੀਦਾ। ਉੱਥੇ ਸਾਰੀਆਂ ਜਥੇਬੰਦੀਆਂ ਆਈਆਂ ਸੀਗੀਆਂ, ਆਪਣੀ ਜੱਟ ਜਥੇਬੰਦੀ ਫੈਡਰੇਸ਼ਨ ਇਹ ਵੀ ਸੀ, ਹੋਰ ਕਾਫੀ ਜਥੇਬੰਦੀਆਂ ਸੀ, ਮੈਨੂੰ ਨਹੀਂ ਪਤਾ ਇੱਕ ਇੱਕ ਦੋ ਦੋ ਜਣੇ ਸਾਰਿਆਂ ਦਾ ਮੈਂ ਨਾਂ ਨਹੀਂ ਜਾਣਦਾ, ਘੱਟ ਜਾਣਦਾ। ਉੱਥੇ ਭੈਣ ਜੀ ਗਗਨਦੀਪ ਸਿੱਧੂ ਨੂੰ ਮੈਂ ਆਪਣੀ ਮਰਜ਼ੀ ਨਾਲ ਇੰਟਰਵਿਊ ਦਿੱਤੀ ਸੀਗੀ। ਇਹ ਭੈਣ ਜੀ ਵੀ ਇਹ ਲੋਕਾਂ ਨੇ ਇਲਾਕੇ 'ਚੋਂ ਪੁੱਛ ਲਓ, ਪੰਜਾਬ 'ਚੋਂ ਪੁੱਛ ਲਓ, ਜੋ ਇਹ ਕਦੇ ਹਰੇਕ ਦੇ ਉੱਥੇ ਜਾਂਦੇ ਆ ਜਿੱਥੋਂ ਇਹਨਾਂ ਨੂੰ ਪੈਸੇ ਬਣਦੇ ਚਾਰ, ਹਰੇਕ ਨਾਲ ਇਹਨਾਂ ਨੇ ਪੈਸਿਆਂ ਵਾਲੀ ਜਗ੍ਹਾ ਤੇ ਲਾਉਣਾ ਮੋਰਚਾ। ਇੱਕ ਸਾਡੇ ਪਿੰਡ ਦੀ ਜਰਨੈਲ ਸਿੰਘ ਦੀ ਜ਼ਮੀਨ ਤੋਂ ਲੈ ਕੇ ਧੁਰ ਤੱਕ ਕਈ ਜ਼ਮੀਨਾਂ ਦੇ ਇਹਨਾਂ ਨੇ ਫੈਸਲੇ ਫੜੇ, ਇੱਕ ਵੀ ਇਹਨਾਂ ਨੇ ਸਿਰੇ ਨਹੀਂ ਲਾਇਆ। ਉਹਦੇ ਵਿੱਚ ਮਤਲਬ ਕਿ ਇਹ ਵਹਿੰਦੇ ਰਹੇ ਆ। ਵਹਿਣ ਦਾ ਕਾਰਨ ਇਹ ਸੀ ਵੀ ਪੈਸੇ ਬਣਦੇ, ਮੋਟੇ ਪੈਸੇ ਬਣਦੇ ਰਹੇ ਆ। ਮੈਡੀਕਲ ਸਟੋਰ ਵਾਲਾ ਜਿਹੜਾ ਹੈਪੀ ਕਟਾਰੀਆ ਸੀ, ਸਤਾਰਾਂ ਅਠਾਰਾਂ ਦੀ ਇਹ ਵੀਡੀਓ ਸੀ, ਮੈਂ ਕਿਸੇ ਕੰਪਿਊਟਰ ਦੇ ਵਿੱਚ ਸੰਭਾਲ ਕੇ ਰੱਖੀ ਵੀ ਸੀ ਪਿੰਡ ਦੇ ਵਿੱਚ ਵੀ ਇਹਦੀ ਕਿਤੇ ਵੀ ਲੋੜ ਪੈ ਸਕਦੀ ਹੈ। ਮੈਂ ਜਦੋਂ ਨੂੰ ਭੈਣ ਜੀ ਨੂੰ ਗਾਡਰਾਂ ਵਾਲਾ ਮਸਲਾ, ਸਾਡੇ ਪਿੰਡ ਦੀ ਚੋਰੀ ਦੇ, ਇਹਨਾਂ ਦੀ ਜਥੇਬੰਦੀ ਦੇ ਜਿਹੜੇ ਲੋਕ ਸੀਗੇ ਗਾਡਰ ਚੋਰੀ ਆੜ੍ਹਤ ਵਾਲੀ ਛੱਤ ਤੋਂ ਲੱਥੇ, ਉਹਦਾ ਜ਼ਿਕਰ ਕੀਤਾ, ਹੋਰ ਕਈਆਂ ਮਸਲਿਆਂ ਦਾ ਜ਼ਿਕਰ ਕੀਤਾ। ਮੈਂ ਪੋਡਕਾਸਟ ਕੀਤੀ ਲੰਮੀ ਚੌੜੀ, ਕੋਈ ਦਸ ਵੀਹ ਬਾਈ ਤੇਈ ਮਿੰਟ ਦੀ ਪੋਡਕਾਸਟ ਸੀਗੀ, ਜਿਹਦੇ ਵਿੱਚ ਮੈਂ ਗੱਲਬਾਤ ਕੀਤੀ ਵੀ ਭੈਣ ਜੀ ਆ ਇਹਨਾਂ ਨੇ ਮੈਨੂੰ ਸਵਾਲ ਕੀਤਾ ਵੀ ਇਹਦਾ ਤੁਸੀਂ ਸਬੂਤ ਦਿਓ, ਸਬੂਤ ਕੀ ਆ? ਉਹ ਸਬੂਤ ਦੇ ਤੌਰ ਤੇ ਮੈਂ ਉਹ ਆਡੀਓ ਕਢਾ ਕੇ ਭੇਜੀ ਵੀ ਆਹ ਆਡੀਓ ਆ। ਮੈਂ ਕਹਿੰਦਾ ਮੇਰੇ ਤੇ ਕਾਰਵਾਈ ਬਣਦੀ ਜਦੋਂ ਮਰਜ਼ੀ ਕਰੋ, ਅੱਜ ਕਰੋ ਕੱਲ੍ਹ ਨੂੰ ਕਰੋ, ਪਰ ਮੈਂ ਕਹਿੰਦਾ ਮਰਦ ਦੇ ਬੱਚੇ ਦਾ ਕੰਮ ਹੁੰਦਾ ਮਰਦ ਨਾਲ ਟੱਕਰਾ ਲੈਣਾ। ਇੱਕ ਲੜਕੀ ਨਾਲ ਯਾਰ ਮਰਦ ਬੰਦਾ ਹੀ ਨਹੀਂ ਉਹ ਹੁੰਦਾ ਜਿਹੜਾ ਕੁੜੀ ਨਾਲ ਮਤਲਬ ਕਿ ਪਰਚਾ ਦਿੰਦਾ ਜਾਂ ਉਹਨੂੰ ਇਹਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ। ਇਹ ਨਾ ਅੱਜ ਬਰਦਾਸ਼ਤ ਕਰੂਗਾ। ਸਾਡਾ ਪਿੰਡ ਭੈਣੇ ਤੇਰੇ ਨਾਲ ਆ, ਡਟ ਕੇ ਨਾਲ ਆ ਦੀਪ ਸਿੰਘ ਵਾਲਾ। ਕੋਈ ਚਾਰ ਬੰਦੇ ਛੱਡ ਕੇ ਸਾਰਾ ਪਿੰਡ ਸਾਡੇ ਨਾਲ ਆ। ਸਾਰੀ ਸੰਗਤ ਦੇ ਵਿੱਚ ਕਹਿੰਦੇ ਸਾਡੇ ਪਿੰਡ ਮੀਡੀਆ ਜਾ ਕੇ ਪੁੱਛ ਲਓ ਵੀ ਤੁਸੀਂ ਕਿਹਦੇ ਨਾਲ ਹੋ, ਤੁਹਾਨੂੰ ਇਹੀ ਆਵਾਜ਼ ਆਊਗੀ ਗਗਨਦੀਪ ਸਿੱਧੂ ਦੇ ਨਾਲ। ਅੱਜ ਵੀ ਨਾਲ ਆ, ਕੱਲ੍ਹ ਵੀ ਨਾਲ ਆ। ਉਹਦੀ ਪੁਸ਼ਟੀ ਮੈਂ ਕੀਤੀ ਹੈ, ਮੇਰੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਨਾ ਕਿ ਉਹ ਚੰਦਭਾਨ ਵਾਲੇ ਗਮਦੂਰ ਤੇ ਹੋਣੀ ਚਾਹੀਦੀ ਹੈ। ਇਹਨਾਂ ਨੇ ਚੰਦਭਾਨ ਵਾਲੇ ਗਮਦੂਰ ਤੇ ਪਾਇਆ, ਉਸ ਦਾ ਵਿੱਚ ਉਹ ਵੀ ਪੈਸੇ ਬਣਾਉਣ ਦਾ ਸਿਸਟਮ ਆ ਸਾਰਾ, ਵੀ ਇਹਨਾਂ ਨੂੰ ਕੋਈ ਚਾਰ ਪੈਸੇ ਬਣ ਜਾਣ, ਵੀ ਉਹਨੂੰ ਦਬਾ ਕੇ, ਕਿਉਂ ਉਹਦੀ ਬੇਲ ਹੋਈ ਆ। ਕਈ ਵਾਰੀ ਬੰਦਾ ਜਿਹੜਾ ਥੋੜ੍ਹਾ ਜਿਹਾ ਕੁਝ ਦੋ ਰੁਪਈਏ ਵਿਚਾਰਾ ਕਮਾਈ ਕਰਕੇ ਆਮਦਨ ਦਾ ਸਾਧਨ, ਉਹ ਡਰਦਾ ਵੀ ਹੁੰਦਾ, ਉਹਦੀਆਂ ਲੱਤਾਂ 'ਚ ਵੀ ਜਾਨ ਨਹੀਂ ਹੁੰਦੀ। ਇਹ ਤਾਂ ਮੇਰੇ ਵਰਗੇ ਹੀ ਆ ਜਿਹੜਾ ਕਹਿੰਦਾ ਚੱਲ ਕੋਈ ਗੱਲ ਨਹੀਂ, ਉਹਨੂੰ ਦਬਾਉਣ ਦੀ ਖਾਤਰ ਇਹਨਾਂ ਨੇ ਸਾਰਾ ਕੁਝ ਰਚਿਆ ਸਿਸਟਮ। ਇਹ ਨਾ ਅੱਜ ਹੋਣ ਦੂ, ਜਿਹੜੀ ਸੰਗਤ ਬੈਠੀ ਹੈ ਇਹਨਾਂ ਦਾ ਜਵਾਬ ਥੋੜ੍ਹੇ ਟਾਈਮ ਦੇ ਵਿੱਚ ਹੀ ਇਹਨਾਂ ਨੂੰ ਦਿੱਤਾ ਜਾਊ। ਪਰਚਾ ਰੱਦ ਕੀਤਾ ਜਾਵੇ ਇਹਨਾਂ ਤੋਂ, ਤੇ ਜਿਹੜੀ ਜਨਤਕ ਮਾਫੀ ਮੰਗੀ ਜਾਵੇ ਵੀ ਇਹ ਗਲਤੀ ਹੋਈ ਆ। ਉਹੋ ਜਿਹੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਇਹੋ ਜਿਹੇ ਬੰਦਿਆਂ ਨੂੰ ਆਗੂ ਬਣਾ ਕੇ ਰੱਖੀ ਬੈਠੀਆਂ, ਮੈਂ ਤਾਂ ਕਹਿੰਦਾ ਇਹਨੂੰ ਇਹੋ ਜਿਹੇ ਨੂੰ ਦਫਾ ਕੀਤਾ ਜਾਵੇ ਜਿਨ੍ਹਾਂ ਦੇ ਰੋਜ਼ ਨਿੱਤ ਅ, ਇਹੀ ਅ, ਰ- ਰੌਲਾ ਹੁੰਦਾ, ਕਦੇ ਕਿਸੇ ਪਿੰਡ ਖ- ਭਾਈਚਾਰਕ ਸਾਂਝ ਨੂੰ ਤੋੜ ਰਹੇ ਆ। ਖਾਲਾ ਜਿਹੜਾ ਸੀਗਾ ਉਹ ਅ, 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 ਕੌਣੀ ਪਿੰਡ ਦਾ, ਉਹਦੇ ਵਿੱਚ ਨਾਲ ਸਿਆਪਾ ਪਾਈ ਜਿਹੜੇ ਭਰਾਵਾਂ ਭਰਾਵਾਂ ਨੂੰ ਲੜਾਈ ਜਾਂਦੇ ਆ। ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਘਟਨਾ, ਗੁਰਸੇਵਕ ਸਿੰਘ ਕੌਣੀ ਆ ਗਿਆ, ਉਹ ਆਪਦੇ ਪਿੰਡ ਦੀ ਸਾਰੀ ਘਟਨਾ ਹੁਣ ਦੱਸੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।